ਓ ਕਾਲਜ ਦੀਆਂ ਕਹਾਣੀਆਂ ਤਾਂ ਮੁੰਡਿਆਂ ਨਾਲ ਜੁੜੀਆਂ ਨੇ, ਪਰ ਅਸਲ ਕਹਾਣੀਆਂ ਤਾਂ ਇਹ ਕਾਲਜ ਦੀਆਂ ਕੁੜੀਆਂ ਨੇ। ਮੈਂ ਮੁੰਡਿਆਂ ਦੀ ਕੋਈ ਝੂਠੀ ਗੱਲ ਬਣਾਉਣਾ ਨਹੀਂ ਚਾਹੁੰਦਾ, ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ। ਮੈਂ ਪਰ ਕੁੜੀਆਂ ਦਾ ਅਸਲੀ ਰੂਪ ਛੁਪਾਉਣਾ ਨਹੀਂ ਚਾਹੁੰਦਾ। ਕੁੜੀਆਂ ਬਾਰੇ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਕੁੜੀਆਂ ਬਾਰੇ ਮੈਨੂੰ ਵੀ ਕੋਈ ਬਹੁਤੀ ਨੌਲੇਜ ਨਹੀਂ, ਪਰ ਜੋ ਵੀ ਉੱਠਦਾ ਏ ਮੁੰਡਿਆਂ ਬਾਰੇ ਸਭ ਕੁਝ ਕਹਿ ਜਾਂਦਾ। ਮੁੰਡਿਆਂ ਦੇ ਤਾਂ ਚਰਚੇ ਆਪਾਂ ਅਕਸਰ ਸੁਣਦੇ ਆਂ ਇੱਥੇ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਮੁੰਡਿਆਂ ਦੇ ਤਾਂ ਚਰਚੇ ਆਪਾਂ ਅਕਸਰ ਸੁਣਦੇ ਆਂ ਇੱਥੇ, ਪਰ ਕੁੜੀਆਂ ਦਾ ਅਸਲੀ ਚਿਹਰਾ ਲੁਕਿਆ ਰਹਿ ਜਾਂਦਾ। ਉਹ ਪੜ੍ਹਨ ਬਹਾਨੇ ਜਦ ਵੀ ਇਹ ਕਾਲਜ 'ਚ ਬਹਿੰਦੀ ਏ, ਸੋਹਣਾ ਮੁੰਡਾ ਵੇਖ ਕੇ ਇੱਕ ਦੂਜੀ ਨੂੰ ਕਹਿੰਦੀ ਏ, ਨੀ ਉਸ ਮੁੰਡੇ ਦਾ ਪਿਆਰ ਪਤਾ ਨੀ ਕਿੰਦੇ ਹਿੱਸੇ ਆ, ਨੀ ਲੈ ਤੇਰੇ ਵਾਲਾ ਆ ਗਿਆ, ਮੇਰਾ ਪਤਾ ਹੀ ਨਹੀਂ ਕਿੱਥੇ ਆ। ਨੀ ਲੈ ਤੇਰੇ ਵਾਲਾ ਆ ਗਿਆ, ਮੇਰਾ ਪਤਾ ਹੀ ਨਹੀਂ ਕਿੱਥੇ ਆ। ਪੱਗ ਪੋਚਮੀ ਬੰਨ੍ਹ ਕੇ ਜਦ ਕਾਲਜ ਨੂੰ ਆ ਜਾਂਦਾ, ਹਾਏ।